ਅਤੇ ਬੀਜ ਲੈਣ ਆਈ ਹੋਈ ਸੰਗਤ, ਸਾਰਿਆਂ ਨੂੰ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਥੋਂ ਪਹਿਲਾਂ ਬੋਲਦਿਆਂ ਨਵਦੀਪ ਸਿੰਘ ਤੇ ਚੀਫ ਸਾਹਿਬ ਨੇ ਦੱਸਿਆ ਕਿ ਅੱਜ ਆਪਾਂ ਇੱਥੇ ਕਿਸ ਮਕਸਦ ਲਈ ਇਕੱਠੇ ਹੋਏ ਹਾਂ। ਹੜ੍ਹਾਂ ਦੇ ਦੌਰਾਨ ਤੁਹਾਡੇ ਨਾਲ ਕੁਝ ਵਾਅਦੇ ਕੀਤੇ ਸਨ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ। ਪਹਿਲਾ ਵਾਅਦਾ ਕੀਤਾ ਸੀ ਕਿ ਜਿਹੜਾ ਤੁਹਾਡਾ ਨੁਕਸਾਨ ਹੋਇਆ ਹੜ੍ਹਾਂ ਦੇ ਆਉਣ ਦੇ ਨਾਲ, ਉਹਦਾ ਜਿਹੜਾ ਮੁਆਵਜ਼ਾ ਉਹ ਕੋਈ 8000 ਜਾਂ 10,000 ਨਹੀਂ, ਤੁਹਾਨੂੰ 20,000 ਪ੍ਰਤੀ ਏਕੜ ਦਵਾਂਗੇ। ਤੇ ਪਹਿਲੀ ਜ਼ਬਾਨ ਉਹਨਾਂ ਨੇ ਉਹ ਪੁਗਾਈ ਹੈ ਕਿ ਦੀਵਾਲੀ ਤੋਂ ਪਹਿਲਾਂ ਪਹਿਲਾਂ ਤਕਰੀਬਨ 70% ਲੋਕਾਂ ਦੇ ਖਾਤਿਆਂ ਦੇ ਵਿੱਚ ਉਹ ਜਿਹੜਾ 20,000 ਰੁਪਈਆ ਉਹ ਪਹੁੰਚ ਚੁੱਕਿਆ। ਉਹ ਲਗਾਤਾਰ ਖਾਤਿਆਂ ਦੇ ਵਿੱਚ ਆ ਰਿਹਾ ਹੈ। ਜਿਨ੍ਹਾਂ ਦੇ ਖਾਤਿਆਂ ਦੇ ਵਿੱਚ ਕਦੇ ਕੋਈ ਫਰਕ ਸੀ, ਕਿਸੇ ਦਾ KYC ਨਹੀਂ ਸੀ ਹੋਇਆ ਜਾਂ ਕਿਸੇ ਦਾ ਕੋਈ ਖਾਤਾ ਨੰਬਰ ਦਾ ਫਰਕ ਸੀ, ਉਹ ਖਾਤੇ ਕੁਝ ਕੁ ਰਹਿ ਗਏ, ਪਰ ਮੁੱਖ ਮੰਤਰੀ ਸਾਹਿਬ ਵੱਲੋਂ ਜਿਹੜੇ ਪੈਸੇ ਨੇ ਉਹ ਸਾਡੇ ਜ਼ਿਲ੍ਹੇ ਦੇ ਵਿੱਚ ਪਹੁੰਚ ਚੁੱਕੇ ਨੇ। ਤਕਰੀਬਨ 11 ਕਰੋੜ ਤੋਂ ਉੱਤੇ ਦੀ ਜਿਹੜੀ ਰਾਸ਼ੀ ਹੈ, ਉਹ ਜਿਹੜੀ ਆਪਣੇ ਹਲਕੇ ਦੇ ਵਿੱਚ 28 ਪਿੰਡਾਂ ਦੇ ਵਿੱਚ ਜਿਹੜੀ ਵੰਡੀ ਜਾਣੀ ਹੈ। 9 ਕਰੋੜ ਤੋਂ ਉੱਤੇ ਜਿਹੜੀ ਰਾਸ਼ੀ ਹੈ ਉਹ ਤੁਹਾਡੇ ਖਾਤਿਆਂ ਦੇ ਵਿੱਚ ਪੈ ਚੁੱਕੀ ਹੈ। ਤੇ ਜਿਹੜੇ ਮਕਸਦ ਲਈ ਅੱਜ ਆਪਾਂ ਇਕੱਠੇ ਹੋਏ ਆ, ਜਦੋਂ ਤੁਹਾਡੇ ਨਾਲ ਇਹ ਵਾਅਦਾ ਕੀਤਾ ਸੀ 20,000 ਦਾ, ਤੇ ਉਸ ਤੋਂ ਬਾਅਦ ਤੁਹਾਡੇ ਨਾਲ ਇੱਕ ਹੋਰ ਵਾਅਦਾ ਕੀਤਾ ਸੀ ਮੁੱਖ ਮੰਤਰੀ ਸਾਹਿਬ ਨੇ ਕਿ ਜਿਹੜੀ ਤੁਸੀਂ ਕਣਕ ਬੀਜਣੀ ਹੈ, ਉਹ ਕਣਕ ਦਾ ਜਿਹੜਾ ਬੀਜ ਹੈ ਉਹ ਵੀ ਤੁਹਾਨੂੰ ਸਾਰਿਆਂ ਨੂੰ ਫ੍ਰੀ ਦੇਣਾ ਹੈ। ਤੇ ਮੈਂ ਧੰਨਵਾਦੀ ਹਾਂ ਮੁੱਖ ਮੰਤਰੀ ਸਾਹਿਬ ਦਾ, ਜੋ ਕਹਿੰਦੇ ਨੇ ਉਹ ਕਰਦੇ ਨੇ।
ਦੇਖੋ ਸਾਹਮਣੇ ਜੀ।
ਤੇ ਅੱਜ ਤੁਹਾਡੇ ਵਿੱਚ ਉਹ ਕਣਕ ਦਾ ਜਿਹੜਾ ਬੀਜ ਹੈ, ਉਹ ਵੰਡਣ ਵਾਸਤੇ ਆਏ ਆ। ਮੇਥੋਂ ਪਹਿਲਾਂ ਬੋਲਦਿਆਂ ਚੀਫ ਸਾਹਿਬ ਨੇ ਕਿਹਾ, ਇਸ ਵੰਡ ਦੇ ਵਿੱਚ ਕੋਈ ਪਾਰਟੀਬਾਜ਼ੀ ਨਹੀਂ, ਕੋਈ ਅਕਾਲੀ, ਕੋਈ ਕਾਂਗਰਸੀ, ਕੋਈ ਬੀਜੇਪੀ, ਕੋਈ ਫਰਕ ਨਹੀਂ। ਜਿਸ ਵੀ ਕਿਸਾਨ ਦਾ ਨੁਕਸਾਨ ਹੋਇਆ, ਉਹਦੇ ਤੱਕ ਪਹਿਲਾਂ ਜਿਹੜਾ ਮੁਆਵਜ਼ਾ ਉਹ ਵੀ ਪਹੁੰਚਿਆ, ਸਾਡੇ ਵੱਲੋਂ ਵੰਡਿਆ ਗਿਆ ਰਾਸ਼ਨ ਉਹ ਵੀ ਘਰ ਘਰ ਪਹੁੰਚਿਆ, ਸਾਡੇ ਵੱਲੋਂ ਵੰਡਿਆ ਜਿਹੜਾ ਪਸ਼ੂਆਂ ਲਈ ਅਚਾਰ ਹੈ ਉਹ ਵੀ ਘਰ ਘਰ ਪਹੁੰਚਿਆ, ਸਾਡੇ ਵੱਲੋਂ ਵੰਡੀ ਫੀਡ ਉਹ ਵੀ ਬਿਨਾਂ ਭੇਦ ਭਾਵ ਤੋਂ ਘਰ ਘਰ ਪਹੁੰਚੀ ਹੈ। ਤੇ ਅੱਜ ਜਿਹੜਾ ਬੀਜ ਹੈ ਕਣਕ ਦਾ, ਉਹ ਵੀ ਬਿਨਾਂ ਭੇਦ ਭਾਵ ਤੋਂ, ਬਿਨਾਂ ਕਿਸੇ ਪਾਰਟੀਬਾਜ਼ੀ ਤੋਂ ਕੱਲੇ ਕੱਲੇ ਨੂੰ ਦੇਣਾ। ਉਹਨਾਂ ਲੋਕਾਂ ਵਾਂਗੂ ਨਹੀਂ ਜਿਹੜੇ ਆ ਕੇ ਦਿਖਾਵਾ ਕਰਦੇ ਨੇ ਤੇ ਆਪਦੇ ਕੁਝ ਕੁ ਬੰਦਿਆਂ ਨੂੰ ਦੇ ਕੇ, ਚਾਹੇ ਰਾਸ਼ਨ ਕਹਿ ਲਓ, ਚਾਹੇ ਅਚਾਰ ਕਹਿ ਲਓ ਪਸ਼ੂਆਂ ਦਾ, ਤੇ ਚਾਹੇ ਆ ਕਣਕ ਦਾ ਬੀਜ ਕਹਿ ਲਓ, ਢੌਂਗ ਜਿਹਾ ਰਚਤਾ ਕਿ ਅਸੀਂ ਜੀ ਆਹ ਲੋਕ ਸੇਵਾ ਕਰ ਰਹੇ ਹਾਂ। ਲੋਕ ਸੇਵਾ ਉਹ ਨਹੀਂ ਹੁੰਦੀ ਕਿ ਆਪਦੇ ਬੰਦਿਆਂ ਦੇ ਘਰ ਭਰੀ ਜਾਓ, ਜਿਹੜੇ ਗਰੀਬ ਨੇ, ਜਿਹੜੇ ਲੋੜਵੰਦ ਨੇ, ਉਹਨਾਂ ਨੂੰ ਕੁਝ ਦਿਓ ਨਾ। ਸੋ ਆਨਲਾਈਨ ਪੋਰਟਲ ਬਣਾਤਾ ਸਰਕਾਰ ਨੇ, ਜਿਹੜਾ ਉਸ ਪੋਰਟਲ ਤੇ ਜਾ ਕੇ ਆ ਕਣਕ ਦਾ ਬੀਜ ਭਰ ਦਿੰਦਾ, ਉਹਦੇ ਕੋਲੇ ਕਣਕ ਦਾ ਬੀਜ ਪਹੁੰਚਦਾ ਹੋ ਜਾਊਗਾ। ਇਹ ਜਿਹੜਾ ਬਿਲਕੁਲ ਫ੍ਰੀ ਹੈ, ਇੱਕ ਵੀ ਰੁਪਈਆ ਕਿਸੇ ਦਾ ਨਹੀਂ ਲੈਣਾ, ਨਾ ਲੱਗਣਾ। ਤਕਰੀਬਨ 5 ਕਿੱਲਿਆਂ ਤੱਕ ਜਿਸ ਕਿਸਾਨ ਦੀ ਜ਼ਮੀਨ ਹੈ, ਉਹ ਇਹ ਜਿਹੜਾ ਫਾਇਦਾ ਉਹ ਲੈ ਸਕਦਾ ਹੈ। 40 ਕਿਲੋ ਬੀਜ ਇੱਕ ਕਿੱਲੇ ਦਾ, 40 ਕਿਲੋ ਜਿਹੜੀ ਕਣਕ ਹੈ, ਉਹ ਇੱਕ ਕਿਸਾਨ ਨੂੰ ਮਿਲਣੀ ਹੈ ਇੱਕ ਕਿੱਲੇ ਦਾ। ਜਿੰਨੇ ਵੀ ਤੁਸੀਂ ਅਪਲਾਈ ਕਰੋਗੇ, ਇਹ ਜਿਹੜੇ 28 ਪਿੰਡਾਂ ਵਾਲੇ, ਤੁਹਾਨੂੰ ਬਿਲਕੁਲ ਫ੍ਰੀ ਮਿਲੂਗਾ। ਤੇ ਇੱਕ ਸਰਕਾਰ ਵੱਲੋਂ ਹੋਰ ਸਕੀਮ ਹੈ, ਇਹਨਾਂ 28 ਪਿੰਡਾਂ ਤੋਂ ਬਾਹਰ ਵੀ ਜੇ ਕੋਈ ਕਿਸਾਨ ਇਸ ਜਿਹੜਾ ਇਹ ਬੀਜ ਲੈਣਾ ਚਾਹੁੰਦਾ ਹੈ, ਉਹਦੇ ਉੱਤੇ ਵੀ ਬੜੀ ਵੱਡੀ ਸਬਸਿਡੀ ਆ ਸਰਕਾਰ ਵੱਲੋਂ।
ਤਕਰੀਬਨ ਮੈਨੂੰ ਲੱਗਦਾ ਕਿ 2200 ਰੁਪਈਆ ਕਣਕ ਦਾ ਰੇਟ ਹੈ ਤੇ 2200 ਵਾਲਾ ਬੀ ਤੁਹਾਨੂੰ 800 ਵਿੱਚ ਮਿਲ ਸਕਦਾ ਹੈ, ਜੇ ਤੁਸੀਂ ਆਨਲਾਈਨ ਜਾ ਕੇ ਅਪਲਾਈ ਕਰਕੇ ਉਹ ਜਿਹੜਾ ਬੀ ਹੈ ਉਹ ਤੁਸੀਂ ਲੈ ਸਕਦੇ ਹੋ। ਜਿਹਦਾ ਨਹੀਂ ਵੀ ਨੁਕਸਾਨ ਹੋਇਆ, ਉਹ ਵੀ ਇਸ ਸਕੀਮ ਦਾ ਜਿਹੜਾ ਫਾਇਦਾ ਸਰਕਾਰ ਤੋਂ ਉਹ ਲੈ ਸਕਦਾ। ਸੋ ਅੱਜ ਤੁਹਾਡੇ ਵਿੱਚ ਆਏ ਆ, ਤੁਹਾਨੂੰ ਮੁਆਵਜ਼ਾ ਵੀ ਦੇਤਾ, ਤੁਹਾਨੂੰ ਅੱਜ ਬੀ ਵੀ ਦੇ ਦੇਣਾ ਤੇ ਇਹ ਤੋਂ ਬਾਅਦ।